ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਤੇ ਅਸੀਂ ਵੀ ਸਾਰੇ ਵਧੀਆ ਜੀ, ਠੀਕ ਠਾਕ। ਲੈ ਜਸਨੀਤ, ਤੇਰਾ ਨੋਜੀ ਸਾਫ਼ ਕਰੀਏ ਹੋਏ ਮਾੜਾ ਜਿਹਾ। ਤੇ ਅਸੀਂ ਵੀ ਸਾਰੇ ਵਧੀਆ, ਠੀਕ ਠਾਕ ਜੀ। ਅੱਜ ਦਿਨ ਹੈਗਾ, ਅੱਜ 2 ਤਰੀਕ ਆ ਤੇ ਨਵੇਂ ਸਾਲ ਦਾ ਦੂਜਾ ਦਿਨ ਆ। ਜਸਨੀਤ ਠੀਕ ਆ? ਤੇ ਸਵੇਰੇ ਸਵੇਰੇ ਕਰਨ ਲੱਗਿਆ ਬਲੌਗ ਦੀ ਸਟਾਰਟਿੰਗ। ਅਸੀਂ ਰੋਟੀ ਰੂਟੀ ਖਾ ਲਈ ਤੇ ਬਾਕੀ ਕੰਮ ਧੰਦੇ ਕਰਦੇ ਆ। ਜਸਨੀਤ ਹੋਇਆ ਪਿਆ ਥੋੜਾ ਥੋੜਾ, ਜਸਨੀਤ ਨੂੰ ਆਈ ਜਾਂਦਾ ਨੋਜੀ ਹੈ ਨਾ, ਕੋਲਡ ਹੋਇਆ ਪਿਆ ਇਹਨੂੰ ਕਈ ਦਿਨਾਂ ਦਾ, ਇਹੀ ਸੀਗਾ। ਤੇ ਹੁਣ ਤਾਂ ਕੰਬਲਾਂ ਚੋਂ ਨਿਕਲਣ ਨੂੰ ਦਿਲ ਨਹੀਂ ਕਰਦਾ ਹੈਗਾ, ਇੰਨੀ ਠੰਡ ਹੋਈ ਪਈ ਆ ਬਹੁਤ ਜ਼ਿਆਦੇ। ਰਵਨੀਤ ਪੜ੍ਹਦਾ ਸੀ, ਇਹ ਉਹਨੂੰ ਡਿਸਟਰਬ ਕਰਦਾ ਸੀਗਾ, ਕਹਿੰਦਾ ਮੈਂ ਦੀਦੀ ਕੋਲੇ ਰਹਿਣਾ, ਉਧਰ ਨਹੀਂ ਜਾਣਾ ਹੈਗਾ। ਜਸਨੀਤ ਟੀਕੋ, ਮੈਂ ਕਿਹਾ ਚੱਲ ਮੈਂ ਗੋਦੀ ਚੱਕਦੀ ਆ, ਬਾਕੀ ਕੰਮ ਨਹੀਂ ਜਾਣਾ ਹੈਗਾ। ਆ ਦੇਖੋ ਫੋਟੋ ਆਉਂਦੀ ਆ ਤੁਹਾਡੀ। ਤੇ ਹੁਣ ਕਿਵੇਂ ਮੂੰਹ ਕਰ ਲਿਆ। ਤੇ ਬਾਕੀ ਕੰਮ ਧੰਦੇ ਕਰ ਲਏ, ਹਜੇ ਰਸੋਈ 'ਚ ਮੇਰੇ ਭਾਂਡੇ ਪਏ ਨੇ, ਜੀਭਾਂ ਨਹੀਂ ਕੱਢਣੀਆਂ, ਭਾਂਡੇ ਪਏ ਨੇ, ਭਾਂਡੇ ਮਾਂਜਦੇ ਆ ਜਾ ਕੇ। ਲੈ ਬੈਠੀ ਆਪਾਂ ਭਾਂਡੇ ਮਾਂਜਦੇ ਆ ਤੇ ਨਾਲੇ ਚਾਹ ਚੂਰ ਵੀ। ਚਾਹ ਪੀਵੇਂਗਾ ਤੂੰ? ਓ ਰਵਨੀਤ, ਰਵਨੀਤ, ਆ ਦੇਖੋ ਰਵਨੀਤ ਸਾਡਾ ਨਾ ਬੋਲਦਾ ਨਹੀਂ ਹੈਗਾ ਵੀ ਜਦੋਂ ਮੰਮਾ ਵੀਡੀਓ ਬਣਾਉਂਦੇ ਨੇ ਮੈਂ ਬੋਲਦਾ ਨਹੀਂ, ਵੀ ਤੂੰ ਹਾਂ ਜਾਂ ਨਾ ਦਾ ਜਵਾਬ ਤਾਂ ਦੇ ਦੇ। ਜੇ ਮੈਂ ਤੁਹਾਨੂੰ ਦਿਖਾਵਾਂ ਇਹਦੀ ਕੰਡੀਸ਼ਨ, ਹੁਣ ਮੈਂ ਦਿਖਾਈ ਦਿੰਨੀ ਆ।
ਪਤਾ ਕੀ ਬਣ ਗਿਆ?
ਹਾਂ।
ਟੁੰਨ ਬੱਟਾ।
ਮੈਨੂੰ ਵੀ ਗੁੱਸਾ ਆ ਗਿਆ, ਹੁਣ ਮੈਨੂੰ ਦਿਖਾਈ ਦਿੰਨੀ ਆ। ਦੇਖੋ ਕਿਵੇਂ ਲੁਕੀ ਬੈਠੀ ਆ, ਹੁਣ ਦਿਖਾਵਾਂ?
ਇਹ ਨਹੀਂ, ਗੱਲ ਦਿਖਾਉਣਾ ਤਾਂ ਨਹੀਂ।
ਨਾ, ਦਿਖਾ ਦਿੰਦੀ ਆ।
ਇਹ ਗਟੁੰਨ ਬੱਟਾ ਬਣ ਜਾਂਦਾ ਹੈ।
ਇਹਨੂੰ ਐ ਹੁੰਦਾ ਵੀ ਮੈਂ ਵੀਡੀਓ 'ਚ ਨਾ ਆਵਾਂ, ਇਹ ਤਾਂ ਇਹ ਕਰਦਾ।
ਜਸਨੀਤ ਉਹਨੂੰ ਚੱਕਦਾ ਹੈ।
ਹਾਂ।
ਜਸਨੀਤ ਨੂੰ ਦਿਖਾ, ਜਸਨੀਤ ਨੂੰ।
ਨਾ ਸੌਲ 'ਚ ਲੁਕ ਲੁਕ ਬਹਿੰਦੀ ਆ ਵੀ ਮੇਰੀ ਵੀਡੀਓ ਨਾ ਬਣੇ, ਹਨਾ।
ਵਿਚਾਰੀ ਕਰਦੀ ਹੈ ਨਾ।
ਤੇ ਹਾਂ, ਇਹਨੂੰ ਰਵਨੀਤ ਨੂੰ ਐ ਹੁੰਦਾ ਵੀਡੀਓ ਨਾ ਬਣੇ, ਉਦਾਂ ਸਕੂਲ 'ਚ ਆਓ ਫੰਕਸ਼ਨ 'ਚ ਲੱਗ ਗਈ, ਉਹ 'ਚ ਲੱਗ ਗਈ, ਇੰਨੀ ਐਕਟੀਵਿਟੀ 'ਚ ਦੇਖੋ।
ਇਹਦਾ ਪਿਆਰ ਵਾਲਾ ਕਰਦੀ ਹੈ। ਉਹ ਜਸਨੀਤ ਉਹਦਾ ਵਾਲਾ ਪਿਆਰ ਕਰਦੀ ਹੈ ਨਾ।
ਹਾਂ। ਚਾਹ ਦੱਸੋ ਕੌਣ ਕੌਣ ਪੀਊ?
ਉਧਰਲੇ ਕਮਰੇ 'ਚ ਨਹੀਂ ਬੈਠਦੀ।
ਨਾਲ ਤਾਂ ਭਾਂਡੇ ਸਾਫ਼ ਕਰੇ ਹੋਈ ਆ। ਤਾਂ ਮੈਂ ਭਾਂਡੇ ਸਾਫ਼ ਕਰੇ ਨਹੀਂ, ਨਾਲੇ ਚਾਹ ਬਣਾਈ ਨਹੀਂ। ਕੰਬਲਾਂ 'ਚ ਨਿਕਲਣ ਨੂੰ ਤਾਂ ਕਿਸੇ ਦਾ ਜੀ ਨਹੀਂ ਕਰਦਾ ਹੈਗਾ। ਆ ਦੇਖ ਜਸਨੀਤ ਨੂੰ ਆਇਆ ਵੀ ਦੀਦੀ ਕੋਲੇ ਜਾਵਾਂ। ਆਹ ਕੰਮ ਨੇ ਰਵਨੀਤ ਕੌਰ ਦੇ, ਰਵਨੀਤ ਕੌਰ Grewal ਦੇ, ਹਨਾ। ਲਓ ਜੀ, ਮੈਂ ਆ ਗਈ ਰਸੋਈ 'ਚ। ਹੁਣ ਰਸੋਈ 'ਚ ਕਮਰ ਕੱਸਣੀ ਪਊਗੀ ਹਨਾ। ਪਹਿਲਾਂ ਤਾਂ ਆਪਾਂ ਲਾ ਦਈਏ, ਆ ਲਾ ਦਈਏ ਇਹਨੂੰ, ਚਲਾ ਲਈਏ ਬਾਬੇ ਨੂੰ ਤੇ ਪਾਣੀ ਹੋ ਜਾਊਗਾ ਗਰਮ, ਫਿਰ ਭਾਂਡੇ ਸੌਖੇ ਸਾਫ਼ ਕਰੇ ਜਾਣਗੇ। ਭਾਂਡੇ ਪਏ ਨੇ, ਚਾਹ ਬਣਾਉਣੀ ਆ। ਤੇ ਪਹਿਲਾਂ ਹੁਣ ਮੈਂ ਰੋਟੀ ਰੂਟੀ ਖਾ ਕੇ ਅੰਦਰ ਚਲੀ ਗਈ ਸੀਗੀ ਤੇ ਮੈਂ ਕਿਹਾ ਚੱਲ ਨਾਲੇ ਜਸਨੀਤ ਨੂੰ ਨਾ ਥੋੜਾ ਜਿਹਾ ਕੋਲਡ ਹੋਇਆ ਪਿਆ ਕਈ ਦਿਨਾਂ ਦਾ, ਵੀ ਉਹਨੂੰ ਦਵਾਈ ਦਵਾਈ ਦੇ ਦਾਂ। ਤੇ ਫਿਰ ਮੈਂ ਕਿਹਾ ਚਾਹ ਦਾ ਪੁੱਛ ਲਾਂ, ਕਈ ਵਾਰ ਵਿੱਚੋਂ ਮਿਸ ਕਰ ਦਿੰਦੇ ਨੇ, ਫਿਰ ਅਸੀਂ ਥਰਮਸ 'ਚ ਤਾਂ ਕਦੇ ਪਾਈ ਨਹੀਂ ਹੈਗੀ ਚਾਹ, ਐਦਾਂ ਕੱਪਾਂ 'ਚ ਹੀ ਪਾ ਲੈਂਦੇ ਆ ਹਨਾ, ਕੋਈ ਵੀ ਨਹੀਂ ਪੀਂਦਾ ਹੈਗਾ ਬੋਟਲ ਵਾਲੀ ਚਾਹ।
ਇਹ ਸੀਗਾ ਤੇ ਬਾਕੀ ਤੁਹਾਨੂੰ ਦਿਖਾਈ ਦਿੱਤਾ ਰਵਨੀਤ ਦਾ ਹਨਾ। ਮੂਡ ਤੇ ਡਿਪੈਂਡ ਆ ਉਹਦਾ, ਜੀ ਕਰੇ ਵੀਡੀਓ 'ਚ ਆਉਣਾ, ਜੀ ਕਰੇ ਨਹੀਂ ਆਉਣਾ। ਦੇਖੋ ਅੱਜ ਤਾਂ ਜਿਹੜਾ ਹੈਗਾ ਮੌਸਮ ਵਧੀਆ ਸਾਫ਼ ਆ, ਸਾਫ਼ ਤਾਂ ਰੋਜ਼ ਹੀ ਹੁੰਦਾ ਨਾ, ਠੰਡ ਬਹੁਤ ਜ਼ਿਆਦਾ, ਇਸ ਤਰ੍ਹਾਂ ਦਾ ਮੌਸਮ ਹੋਇਆ ਪਿਆ। ਕੱਪੜੇ ਮੈਂ ਸੁੱਕਣੇ ਪਾਏ ਆਈ ਕੋਠੇ ਤੇ, ਮੈਂ ਕਿਹਾ ਚਲੋ ਹਵਾ ਨਿਕਲ ਜੂਗੀ। ਕੱਲ੍ਹ ਵਾਲੇ ਪਏ ਸੀਗੇ, ਸਟੈਂਡ ਵਾਲੇ ਵੀ ਨਹੀਂ ਹਜੇ ਸੁੱਕੇ ਹੈਗੇ, ਚੰਗੀ ਤਰ੍ਹਾਂ ਸੁੱਕਦੇ ਹੀ ਨਹੀਂ। ਤੇ ਚਲੋ ਠੀਕ ਆ, ਹੁਣ ਮੈਂ ਭਾਂਡੇ ਸਾਫ਼ ਕਰਕੇ ਚਾਹ ਬਣਾ ਲਾਂ। ਲਓ ਜੀ, ਆਪਾਂ ਸਾਰੇ ਕੰਮ ਡਨ ਕਰਤੇ ਰਸੋਈ ਦੇ, ਰਸੋਈ ਸਾਫ਼ ਕਰਤੀ ਤੇ ਸੈਲਫ ਸੁਲਫ ਸਾਫ਼ ਕਰਤੀ, ਚਾਹ ਬਣ ਗਈ, ਚਾਹ ਬਣ ਗਈ, ਹੁਣ ਲੈ ਕੇ ਚੱਲਦੇ ਆ। ਤੇ ਬਸ ਹੁਣ ਸਵੇਰ ਦਾ ਕੰਮ ਆ ਜਿਹੜਾ ਨਿਪਟ ਗਿਆ। ਤੇ ਦਾਲ ਅੱਜ ਕੁਛ ਪਈ ਆ, ਦੇਖਦੇ ਆ ਥੋੜੀ ਜਿਹੀ, ਉਹ ਤਾਂ ਮੈਂ ਘੱਟੋ ਘੱਟ ਬਣਾਈ ਸੀਗੀ, ਫੇਰ ਵੀ ਇੰਨੀ ਕੁ ਪਈ ਆ ਹਨਾ। ਹੁਣ ਸ਼ਾਮ ਨੂੰ ਦੇਖੀ ਜਾਊਗਾ, ਫਿਰ ਮੈਨੂੰ ਤਾਂ ਇਹ ਫਿਕਰ ਹੋ ਜਾਂਦਾ ਵੀ ਫਿਰ ਜੇ ਉਹੀ ਜਿਹੀ ਤਿਆਰੀ ਹੋ ਜਾਂਦੀ ਹੈ ਹਨਾ। ਕੌਲੀ ਕੁ ਪਈ ਆ, ਦੇਖਾਂਗੇ ਕਿਵੇਂ ਬਣੂ ਐਡਜਸਟਮੈਂਟ। ਜੇ ਕਿਹਾ ਸੰਦੀਪ ਨੇ ਵੀ ਚੱਲ ਭੁਰਜੀ ਵਗੈਰਾ ਕਰ ਲੈਣਗੇ, ਕਰ ਲਾਂਗੇ ਨਾਲ, ਅਸੀਂ ਦਾਲ ਲੈ ਲਾਂਗੇ, ਜਿਵੇਂ ਬਣੂਗਾ ਹਨਾ ਉਵੇਂ ਦੇਖੀ। ਦੀ ਆਵਾਜ਼ ਮਾਰ ਕੇ ਪੁੱਛਿਆ ਸੀ, ਮੈਂ ਕਿਹਾ ਮਾੜੀ ਜਿਹੀ ਲਸ਼ਕੋਰ ਜੀ ਨਿਕਲੇਗੀ ਹਨਾ, ਬੱਦਲਾਂ ਦੇ ਵਿੱਚ ਦੀ ਸੂਰਜ ਝਾਤੀਆਂ ਜਿਹੀਆਂ ਮਾਰਦਾ, ਵੀ ਚਾਹ ਅੰਦਰ ਲੈ ਕੇ ਆਵਾਂ ਕਿ ਬਾਹਰੇ? ਕਹਿੰਦੇ ਅੰਦਰ ਹੀ ਲੈ ਆਓ। ਸੂਰਜ ਇਸ ਤਰ੍ਹਾਂ ਝਾਤੀ ਹਨਾ, ਝਾਤੀਆਂ ਜਿਹੀਆਂ ਮਾਰੀ ਜਾਂਦਾ ਬੱਦਲਾਂ ਦੇ ਵਿੱਚ, ਫਿਰ ਐਂ ਜਿਹਾ ਹੁੰਦਾ ਵੀ ਚੱਲ ਬਾਹਰੇ ਰਹਿ ਜਾਈਏ, ਚਲੋ ਅੰਦਰ ਹੀ ਲੈ ਜਾਂਦੀ ਹਾਂ ਮੈਂ ਤਾਂ ਚਾਹ। ਲਓ, ਇਹਨਾਂ ਨੇ ਤਾਂ ਪੀ ਲਈ ਚਾਹ।
ਚਾਹ ਕੀ ਜਰਾ ਦਿਨਾਂ ਦੀਆਂ ਚ ਜੀ ਹੋਈ ਨਹੀਂ ਲੱਗਦਾ ਹੈਗਾ, ਜਦੋਂ ਐ ਧੁੰਦ ਜੀ, ਆਹ ਨਾ ਤਾਂ ਧੁੰਦ ਹੈ ਨਾ ਧੁੱਪ ਹੈ, ਹੋਰ ਹੀ ਦਿਨ ਜਿਹੇ ਹੁੰਦੇ ਨੇ, ਜੀ ਨਹੀਂ ਲੱਗਦਾ ਹੈਗਾ। ਐਂ ਹੁੰਦਾ ਵੀ ਬਸ ਠੰਡ ਦਾ ਵੀ ਨਹੀਂ।
ਉਦਾਂ ਹੀ ਠੰਡ ਜ਼ਿਆਦਾ, ਵੈਸੇ ਤਾਂ ਠੀਕ ਆ ਹਨਾ, ਠੰਡ ਜ਼ਿਆਦਾ, ਜਦ ਕੰਮ ਕਰਦੇ ਕੋਈ ਪਤਾ ਨਹੀਂ ਲੱਗਦਾ। ਕੱਲ ਮੈਂ ਸਾਰਾ ਦਿਨ ਨਹੀਂ ਟਿਕੀ, ਫਿਰ ਰਾਤ ਨੂੰ ਮੈਨੂੰ ਨੀਂਦ ਨਹੀਂ ਆਈ ਹੈਗੀ।
ਹਮ,
ਰਾਤ ਨੂੰ 2 ਵਜੇ ਤੱਕ ਤਾਂ ਮੈਨੂੰ ਉਦਾਂ ਨੀਂਦ ਨਹੀਂ ਆਈ, ਮੈਂ ਫੋਨ ਦੇਖੀ ਗਈ ਤੇ ਉਸ ਤੋਂ ਬਾਅਦ ਮੇਰੀ ਅੱਖ ਲੱਗੀ, ਰਵਨੀ ਉਹਨੇ ਜਸਨੀਤ ਨੇ ਚੀਕ ਚੱਕਤੀ।
ਹਮ,
4:30, 4:30 ਦਾ ਟਾਈਮ ਹੋ ਸ਼ਾਇਦ, 2-2.5 ਘੰਟੇ ਸੁੱਤੀ ਆ।
ਹਮ। ਜਦੋਂ ਆ ਬੱਦਲਵਾਈ ਜੀ ਆ ਜਾਂਦੀ, ਹੋਰ ਹੀ ਕੁਛ ਜਿਹਾ ਹੋ ਜਾਂਦਾ। ਮੈਨੂੰ ਤਾਂ ਬਸ ਐ ਹੁੰਦਾ ਵੀ ਪਿੱਕਲ ਵਾਲੇ ਬਸ ਫੋਨ ਆਉਣ ਜਾਂ
ਆ ਰਵਨੀਤ ਦੀ ਫੋਟੋ ਦਿਖਾਵਾਂ ਤੁਹਾਨੂੰ ਛੋਟੇ ਹੁੰਦੇ ਦੀ।
ਕਿਹਦੀ?
ਰਵਨੀਤ ਦੀ, ਚੱਲ ਫੇਰ ਦਿਖਾਉਂ ਕਦੇ।
ਵੀ ਵਹੀਕਲ ਵਾਲੇ ਆਉਣ ਜਾਂ ਬਸ ਬਰਡ ਲੈਣ ਵਾਲੇ, ਬਸ ਜੀ ਲੱਗਿਆ ਰਹਿੰਦਾ, ਬਸ ਆ ਗਏ ਲੈ ਗਏ ਹਨਾ। ਤੇ ਐ ਹੁੰਦਾ ਬਸ ਆਹ ਦਿਨਾਂ ਦੀਆਂ ਚ ਊਈਂ ਬੈਠਣਾ ਜਿਹਾ ਹੀ ਨਹੀਂ ਵਧੀਆ ਲੱਗਦਾ।
ਤੇ ਬਸ ਮੈਨੂੰ ਤਾਂ ਇਹੀ ਸੀਗਾ, ਹੁਣ ਅੱਜ ਮੈਨੂੰ ਸਾਰੇ ਕੰਮ ਕਰ ਲਏ, ਅੱਜ ਕੱਪੜਿਆਂ ਦਾ ਤਾਂ ਮੇਰਾ ਕੰਮ ਹੈ ਨਹੀਂ ਸੀਗਾ।
ਹਮ,
ਤੇ ਬਾਕੀ ਜਿਹੜੇ ਹੈਗੇ ਨੇ ਉਹ ਮੈਂ ਪਾਏ ਸੁੱਕਣੇ, ਉਹ ਸੁੱਕ ਜਾਣ, ਸੰਭ ਜਾਣ।
ਹਮ, ਹਮ,
ਹੋਰ ਤਾਂ ਚਲੋ ਅੱਜ ਕੋਈ ਇੰਨਾ ਧੋਣ ਵਾਲਾ ਨਹੀਂ ਸੀ।
ਹਮ,
ਮੇਰਾ ਵਿਹੜੇ 'ਚ ਝਾੜੂ ਰਹਿੰਦਾ, ਮੈਨੂੰ ਐ ਸੀ ਵੀ ਉੱਚਾ ਜਿਹਾ ਹੋਏ ਤਾਂ ਸੁੱਕੇ ਜਿਹੇ ਤੋਂ ਲਾ ਦੂੰਗੀ।
ਹਮ,
ਅੱਜ ਮੈਂ ਰੈਸਟ ਕਰੂੰ ਅੱਧਾ ਕੁ ਘੰਟਾ, ਠੀਕ ਆ।
ਹਾਂ।
ਜੇ ਨੀਂਦ ਜੀ ਆ ਜੀ, ਮੇਰਾ ਮੱਥਾ ਮੁੱਥਾ ਜਿਹਾ ਭਾਰਾ ਹੋਇਆ ਪਿਆ, ਫਿਰ ਦੇਖਾਂਗੇ ਅੱਗੇ ਕਰਾਂਗੇ ਵੀਡੀਓ ਨੂੰ ਕੰਟੀਨਿਊ। ਚੁੱਲ੍ਹੇ 'ਚ ਅੱਗ ਮਚਾ ਦਿੰਦੀ ਆ, ਫਿਰ ਨਾਲ ਤਾਂ ਰੋਟੀ ਰੂਟੀ ਬਣ ਜੂਗੀ, ਨਾਲ ਤੂੰ ਸੇਕ ਲਈ। ਮੈਂ ਪਾਥੀਆਂ ਲੈ ਆਵਾਂ।
ਫਿਰ ਪਹਿਲਾਂ ਨਾਲੇ ਸੇਕ ਲਿਓ, ਨਾਲੇ ਰੋਟੀ ਬਣ ਜੂ। ਲਾ ਦਿੰਦੇ ਹਾਂ ਲਿਫਾਫਾ। ਜ਼ਿਆਦਾ ਹਾਂ, ਦੇਖ ਲੈ, ਜਸਨੀਤ ਨੇ ਸਾਰਾ ਕੁਝ ਪੜਤਾ ਤੇ ਜੇ ਰੱਖੀ ਬੈਠੀ ਹੈ ਕੱਲਾ। ਚੁੱਲ੍ਹਾ ਹਜੇ ਗਿੱਲਾ ਪਿਆ, ਜਦ ਅੱਗ ਜੀ ਨਾਲ ਸੁੱਕ ਜੂਗਾ, ਇਹਦੇ ਨਾਲ ਹੀ ਮਚਾਉਂਗੀ ਗੱਤੇ ਜੇ ਨਾਲ। ਆਹ ਲਾ ਦਿੰਦੀ ਹਾਂ। ਨਾਮ ਫਿਰ ਇਹਨੂੰ ਜਦੋਂ ਸੁੱਕ ਗਿਆ, ਫਿਰ ਪੋਚਾ ਫੇਰਾਂਗੇ ਤੇ ਚਿੱਟਾ ਪੋਚਾ। ਚੱਲ ਮਚਾਈ ਜਾਂਦੇ ਆ। ਆਇਆ ਕੁਛ ਚੁੱਲ੍ਹਾ ਗਿੱਲਾ ਜਿਹਾ ਹੋਇਆ ਪਿਆ, ਕੁਛ ਆਹ ਕਾਗਜ਼ ਕੂਗਜ਼ ਸਲਾਬੇ ਹੋਏ ਪਏ ਨੇ। ਹੁਣ ਮੁਕਾ ਕੇ ਰੱਖਦੇ ਆ ਤੇਲ ਦੀ ਬੋਤਲ, ਸਿਆਲ 'ਚ ਤਾਂ ਲੋੜ ਪਿਆ ਕਰੂਗੀ। ਲਓ ਜੀ, ਰਹਿਰਾਸ ਦਾ ਟਾਈਮ ਹੋ ਗਿਆ, ਬਾਬਾ ਜੀ ਵੀ ਪੜ੍ਹੀ ਜਾਂਦੇ ਨੇ ਹਨਾ। ਆਪਾਂ ਅੱਗ ਮਚਾਤੀ ਚੁੱਲ੍ਹੇ 'ਚ ਤੇ ਫਿਰ ਆਏ ਆ, ਚੁੱਲ੍ਹਾ ਥੋੜਾ ਜਿਹਾ ਗਿੱਲਾ ਸੀਗਾ ਤੇ ਨਾਲ ਤਾਂ ਸੁੱਕ ਜੂਗਾ ਹੁਣ ਹਨਾ, ਨਾਲੇ ਸੇਕ ਲੈਣਗੇ ਸਾਰੇ ਜਾਣੇ। ਫਿਰ ਮੈਂ ਇੱਥੇ ਰੋਟੀ ਬਣਾ ਲੂੰਗੀ। ਰੋਟੀ ਅੱਜ ਸਬਜ਼ੀ ਤਾਂ ਨਹੀਂ ਬਣਾਉਣੀ ਹੈਗੀ, ਦਾਲ ਪਈ ਆ ਮੁੱਠ ਵਾਲੀ ਤੇ ਰੋਟੀ ਬਣਾ ਲੂੰਗੀ, ਇੰਨੇ ਚੁੱਲ੍ਹਾ ਸੁੱਕ ਜੂ ਥੋੜਾ। ਤੇ ਮੈਂ ਹੁਣ ਲਾ ਲਿਆ ਮੈਂ ਕੱਪੜੇ ਹਨਾ। ਆ ਦੇਖੋ, ਬਾਬਾ ਜੀ ਪੜ੍ਹੀ ਜਾਂਦੇ ਨੇ, ਕਿੰਨੀ ਸੋਹਣੀ ਆਵਾਜ਼ ਆਉਂਦੀ ਆ। ਤੇ ਬਸ ਅੱਜ ਤਾਂ ਸਾਰਾ ਦਿਨ ਇਹੋ ਜਿਹਾ ਹੀ ਰਿਹਾ। ਹੁਣ ਮੈਂ ਕੱਪੜੇ ਲਾ ਲਿਆ ਮੈਂ ਕੋਠੇ ਤੋਂ। ਮੈਂ ਤਾਂ ਕੱਪੜੇ ਲਾਹੁਣ ਜਾਂਦੀ ਆ। ਇਹਦਾ ਕੀ ਹਾਲ ਆ, ਕਿਵੇਂ ਬੇਲਣਾ ਚੱਕੀ ਫਿਰਦਾ ਇਹ?
ਦੇਖ ਲੈ ਭਾਈ।
ਉਧਰ ਅੱਗ ਮਚਾਤੀ। ਆ ਕੀ ਹੋ ਗਿਆ ਜਸਨੀਤ?
ਜਸਨੀਤ, ਉਹ ਕੀ ਹੈ ਪੁੱਤ?
ਅੱਗ ਮਚਾਤੀ, ਸੇਕ ਲਓ, ਪਰ ਇਹਦਾ ਹੱਥ ਹੁੱਥ ਬਚਾ ਕੇ ਰੱਖਿਓ।
ਉਹ ਕੀ ਹੈ?
ਨਾ ਲਾ ਲਈ। ਹਾਂ, ਇਹਨੂੰ ਪਤਾ ਨਹੀਂ ਨਾ ਹਜੇ ਹੈਗਾ ਅੱਗ ਦਾ, ਇਹਦਾ ਤਾਂ ਬਹੁਤ ਜ਼ਿਆਦਾ ਖਿਆਲ ਰੱਖਣਾ ਪਊਗਾ। ਹਜੇ ਇਹਨੂੰ ਛੇੜਿਓ ਨਾ, ਤੇ ਚੁੱਲ੍ਹਾ ਥੋੜਾ ਜਿਹਾ ਸਲਾਬਾ ਸੀਗਾ, ਸੁੱਕ ਜੂਗਾ। ਜੇ ਇਹ ਅੱਗ ਜੀ ਕੇਰਾ ਵਿਚਰ ਗਈ, ਫਿਰ ਔਖਾ ਕਰੂ। ਤੁਸੀਂ ਰੱਖੋਗੇ ਇਹਦਾ ਖਿਆਲ?
ਰੱਖਣਾ ਹੀ ਪੈਣਾ ਹੁਣ।
ਮੈਂ ਕੱਪੜੇ ਲਾ ਲਿਆਵਾਂ। ਹਾਂ।
ਕੱਪੜੇ ਹੈ ਓਏ।
ਕੋਈ ਨਾ, ਮੈਂ ਲਾ ਲਿਆਉਣੀ ਆ, ਤੁਸੀਂ ਬਸ ਇਹਨੂੰ ਚੁੱਲ੍ਹੇ ਤੋਂ ਦੂਰ ਰੱਖਿਓ।
ਤਾਰਾਂ ਤੋਂ ਹੱਥ ਬਚਾ ਕੇ।
ਕੋਈ ਤਾਰ ਨਹੀਂ ਲੱਗਦੀ ਹੈਗੀ ਮੈਨੂੰ। ਜੇ ਮਰ ਵੀ ਜਾਊਂ, ਫਿਰ ਕਿਹੜਾ ਦੁਨੀਆ ਸੁੰਨੀ ਹੋ ਜਾਊ।
ਨਹੀਂ, ਉਹ ਨਾ ਐ ਆ ਗੱਲ ਵੀ ਉਹਨੂੰ ਅਸਲ ਤਾਂ ਉਹਨੂੰ ਸੈਟਿੰਗ ਉਹਦੀ ਕਰਾਂਗੇ ਵੀ ਉਹ ਸਿੱਧਾ ਨਾ ਉਹਦੇ ਨਾਲ ਤਾਰ, ਉਹ ਤਾਂ ਆਪਣੀ ਜਿਹੜੀ ਮੀਟਰ ਵਾਲੀ ਤਾਰ ਆ, ਉਹ ਉਹਦੇ ਨਾਲ ਲਪੇਟੀ ਪਈ ਆ, ਉਹਨੂੰ ਅਲੱਗ ਕੱਢਦੇ ਆ ਕੋਈ ਡੰਡਾ।
ਕੋਈ ਨਾ, ਕੋਈ ਨਾ।
ਜਸਨੀਤ, ਉਹ ਤੇਰਾ ਸਮਾਨ ਕਿੱਥੇ ਹੈ? ਝੂਟਾ ਲੈਣਾ ਕਿਤੇ?
ਨਹੀਂ, ਪੀਂਘਾਂ ਦਾ ਇਹਨੂੰ ਰੀਸ ਨਾਲ, ਇਹਨੂੰ ਉੱਥੇ ਗੋਦੀ ਜਿਹੀ ਚ ਲੈ ਕੇ ਸੁਕਾ ਦੋ ਮਾੜਾ ਜਿਹਾ।
ਟੀਕਾ ਲਾ ਦੇ।
ਇਹ ਕੋਠੇ ਤੇ ਕੱਪੜੇ ਲਾਹ ਕੇ ਲੈ ਜਾਈਏ ਹਨਾ। ਸਲਾਬੇ ਪਏ ਨੇ, ਕੱਲ੍ਹ ਵਾਲੇ ਧੋਤੇ ਹੋਏ ਕੱਪੜੇ ਨੇ, ਹਜੇ ਵੀ ਸਲਾਬੇ ਸਲਾਬੇ ਪਏ ਨੇ। ਠੰਡੇ ਠੰਡੇ ਲੱਗਦੇ ਨੇ ਸਿਆਲ 'ਚ ਤਾਂ, ਸੁੱਕਦੇ ਹੀ ਨਹੀਂ ਹੈਗੇ। ਦੇਖੋ, ਧੁੰਦ ਜਿਹੀ ਹੋਈ ਪਈ ਆ ਮਾੜੀ ਮਾੜੀ। ਇਸ ਤਰ੍ਹਾਂ ਦਾ ਮੌਸਮ ਆ। ਬਹੁਤ ਸੋਹਣੀ ਪਾਠ ਦੀ ਆਵਾਜ਼ ਆ ਰਹੀ ਹੈ ਬਾਬਾ ਜੀ ਦੀ। ਇਸ ਤਰ੍ਹਾਂ ਦਾ ਮੌਸਮ ਆ ਧੁੰਦ ਜਿਹੀ ਵਾਲਾ, ਦੂਰ ਤੱਕ ਤਾਂ ਬਿਲਕੁਲ ਹੀ ਨਹੀਂ ਦਿਸਦਾ। ਦੇਖੋ, ਖੇਤਾਂ 'ਚ ਜਿਹੜੀਆਂ ਲਾਈਟਾਂ ਜਗਦੀਆਂ ਨੇ, ਉਹ ਇਸ ਤਰ੍ਹਾਂ ਦਿਸਦੀਆਂ ਨੇ। ਇਹੋ ਜਿਹਾ ਮੌਸਮ ਹੋਇਆ ਪਿਆ। ਫਿਰ ਜਾ ਕੇ ਬਣਾਉਣੇ ਆ ਰੋਟੀ ਤੇ ਲਾਹ ਕੇ ਕੱਪੜੇ। ਬਾਕਟ ਤੜਕੇ ਮੈਂ ਇੱਥੇ ਹੀ ਰੱਖ ਗਈ ਸੀ, ਇੱਥੇ ਹੀ ਛੱਡ ਗਈ ਸੀ। ਮੈਂ ਕਿਹਾ ਸ਼ਾਮ ਨੂੰ ਤਾਂ ਆਉਣਾ ਹੀ ਪਊ। ਆਹ ਧੂੰਆਂ ਉੱਡਦਾ, ਆਪਣੇ ਚੁੱਲ੍ਹੇ 'ਚੋਂ ਆਉਂਦਾ। ਉਹ ਬੈਠੇ ਨੇ ਆਪਣੇ ਬੱਚੇ। ਧੂੰਆਂ ਧੂੰਆਂ ਹੋਇਆ ਪਿਆ।
ਬਹਿ ਜਾ, ਉੱਪਰ ਬੈਠ ਜਾ।
ਬੁਝ ਗਈ ਅੱਗ? ਚੱਲ ਮੈਂ ਆ ਕੇ ਸੈੱਟ ਕਰਦੀ ਆ। ਧੂੰਆਂ ਹੀ ਧੂੰਆਂ ਹੋ ਗਿਆ, ਚੁੱਲ੍ਹਾ ਗਿੱਲਾ ਸੀਗਾ ਹਨਾ, ਮਾੜਾ ਜਿਹਾ ਸੁੱਕ ਕੇ ਮੱਚੂਗੀ ਅੱਗ। ਚਲੋ ਮੈਂ ਲਾਹ ਲਾਂ ਕੱਪੜੇ, ਫਿਰ ਚੱਲਦੇ ਆ ਹੇਠਾਂ। ਆਪਾਂ ਲਾਹ ਲਈਏ ਕੱਪੜੇ ਫਟਾਫਟ, ਲਾ ਕੇ ਕੱਪੜੇ ਚੱਲੀਏ। ਆਹ ਜਿਵੇਂ ਲੋਹੇ ਦੀਆਂ ਨੇ, ਇੰਨੀਆਂ ਆਸਾਨ ਲਹਿੰਦੀਆਂ ਨੇ ਸਰਦੀ 'ਚ ਹਨਾ, ਇਹ ਜ਼ਿਆਦਾ ਬੈਸਟ ਲੱਗਦੀਆਂ ਨੇ ਮੈਨੂੰ। ਤੇ ਉਹ ਥੋੜ੍ਹੀ ਜਿਹੀ ਉਹਨਾਂ ਦਾ ਕੱਸ ਜ਼ਿਆਦਾ ਹੁੰਦਾ ਤੇ ਉਹ ਆਕੜ ਜਿਹੇ ਜਾਂਦੀਆਂ ਨੇ ਪਲਾਸਟਿਕ ਦੀਆਂ ਜਿਹੜੀਆਂ ਚਟਿਕਣੀਆਂ ਹੁੰਦੀਆਂ ਨੇ। ਮੈਂ ਤਾਂ ਚਟਿਕਣੀਆਂ ਕਹਿਣੀ ਆ, ਕੋਈ ਇਹਨਾਂ ਨੂੰ ਕੁਛ ਕਹਿੰਦਾ, ਕੋਈ ਕੁਛ ਕਹਿੰਦਾ ਹਨਾ। ਤੇ ਦੇਖੋ, ਇਹੋ ਜਿਹਾ ਮੌਸਮ ਆ ਜੀ। ਲਾਹ ਲਿਆਂਦੇ ਸਾਰੇ ਕੱਪੜੇ ਤੇ ਹਜੇ ਵੀ ਐ ਨਹੀਂ ਲੱਗਦਾ, 2 ਦਿਨ ਹੋ ਗਏ ਤਾਰ ਤੇ ਪਾਉਂਦਿਆਂ ਨੂੰ ਵੀ ਇਹ ਸੁੱਕ ਕੇ ਗਿੱਲੇ ਗਿੱਲੇ ਲੱਗਦੇ ਨੇ। ਬੈੱਡ ਸ਼ੀਟਸ ਤੋਂ ਲੈ ਕੇ ਬਾਕੀ ਬੈੱਡ ਸ਼ੀਟ ਸਭ ਤੋਂ ਨੀਚੇ ਪਾਤੀ, ਬਾਕੀ ਉੱਪਰ ਜਸਨੀਤ ਦੇ ਉੱਪਰ ਰੱਖ ਲਏ, ਕਿਉਂਕਿ ਉਹਨਾਂ ਦੀ ਲੋੜ ਪੈਂਦੀ ਹੈ। ਇਹਨਾਂ ਨੂੰ ਅੰਦਰ ਸੁੱਕਣੇ ਪਾ ਕੇ ਸੁਕਾ ਲਾਂਗੇ। ਤੇ ਸਟੈਂਡ ਤੇ ਵੀ ਕੱਪੜੇ ਪਏ ਨੇ, ਮੈਂ ਸਟੈਂਡ ਅੰਦਰ ਕਰਕੇ ਉਹਦੇ ਤੇ ਪਾ ਦਿੰਦੀ ਰਾਤ ਨੂੰ, ਪਰ ਫਿਰ ਕਿਹੜਾ ਸੁੱਕਦੇ ਨੇ ਇਹ। ਚਲੋ ਕੱਲ੍ਹ ਨੂੰ ਫੇਰ ਪਾ ਦਾਂਗੇ ਹਵਾ 'ਚ। ਬਸ ਹੁਣ ਤਾਂ ਸਰਦੀ 'ਚ ਆਹੀ ਕੰਮ ਚੱਲਦਾ, ਲਾਹ ਲਓ ਕੱਪੜੇ, ਪਾ ਲਓ ਕੱਪੜੇ। ਅੱਜ ਤਾਂ ਚੁੱਲ੍ਹੇ ਤੇ ਰੌਣਕ ਲਾ ਲਈ। ਬਸ ਫਿਰ ਮੈਂ ਉਹ ਕਰ ਦਿੰਦੀ ਹਾਂ। ਲੂਣ ਮਿਰਚ ਜਿਹਾ ਪਾ ਕੇ, ਤੇਰੇ ਪਾਪਾ ਆਉਂਦੇ ਨੇ, ਇੰਨੇ ਭੁਰਜੀ ਬਣ ਜੂਗੀ। ਤੂੰ ਕਾਹਦੇ ਨਾਲ ਖਾਵੇਂਗਾ? ਦਾਲ ਨਾਲ?
ਹੈਲੋ ਬਾਈ ਜੀ, ਹਾਂ।
ਖਾ ਲੈਂਦੇ ਆ ਰੋਟੀ।
ਹਾਂਜੀ।
ਤੇ ਦਾਲ ਪਈ ਸੀਗੀ ਮੋਠਾਂ ਦੀ, ਕੁਛ ਭੁਰਜੀ ਬਣਾ ਲਾਂਗੇ ਨਾਲ ਤੇ ਇੱਥੇ ਹੀ ਬਣ ਜੂਗੀ ਰੋਟੀ।
ਨਹੀਂ, ਕਿੱਥੇ ਚਾਹੀਦਾ ਤੁਹਾਨੂੰ? ਕਿੱਥੇ ਜੀ?
ਸਮਾਨ ਸਾਰਾ ਲੈ ਆਈ ਮੈਂ, ਆਟਾ ਉਟਾ ਗੁੰਨ ਕੇ ਲੈ ਆਈ, ਬਸ ਮੈਂ ਲਾਹੀ ਜਾਊਂ, ਇਹ ਖਾਈ ਜਾਣਗੇ।
ਓਕੇ, ਡਿਲੀਵਰੀ ਦਾ ਐਕਸਟਰਾ ਹੁੰਦਾ ਵੀਰੇ ਚਾਰਜ। ਤੇ
ਹਨਾ ਜਸਨੀਤ, ਰੋਟੀ ਖਾਵੇਂਗਾ? ਅੱਗ ਕਿੱਥੇ ਮੱਚਦੀ ਆ?
ਹੈਲੋ।
ਓ ਹਾਂ, ਠੀਕ ਹੈ ਜੀ। ਕਿਆ ਇਹ ਚ ਪਾ ਲਈਏ ਲੂਣ ਮਿਰਚ। ਲਓ ਜੀ, ਹੁਣ ਮੈਂ ਰੈਸਪੀ ਦੇ ਦਾਂ ਭੁਰਜੀ ਦੀ।
ਕਰ ਦੇ।
ਇਹ ਚ ਪਾ ਰਹੇ ਹਾਂ ਅਸੀਂ ਲੂਣ। ਜਿਵੇਂ ਇੱਕ ਉਹ ਨਾਨੀ ਵਾਲੇ ਫੋਨ ਤੇ ਬਾਹਲੀ ਚੱਲਦੀ ਹੁੰਦੀ ਆ ਬੁੜੀ ਜੀ, ਪਾਕਿਸਤਾਨ ਦੀ ਆ, ਪਤਾ ਨਹੀਂ ਕਿੱਥੋਂ ਦੀ ਆ। ਰਵਨੀਤ, ਉਹ ਕਿਵੇਂ ਕਰਦੀ ਹੁੰਦੀ ਆ ਨਾ, ਪਰ ਰਵਨੀਤ ਨੇ ਤਾਂ ਮੌਨ ਧਾਰੇ ਹੋਏ ਨੇ, ਤਾਂ ਅੱਜ ਬੋਲਣਾ ਨਹੀਂ ਹੈਗਾ। ਉਹ ਕਹਿੰਦੀ ਹੁੰਦੀ ਆ, ਹੁਣ ਅਸੀਂ ਇਹ ਚ ਪਾ ਰਹੇ ਹਾਂ ਮਿਰਚ। ਕਿੰਨੀ ਕੁ ਪਾਉਣੀ ਆ? ਦੇਖੀਏ ਤੁਸੀਂ ਵੀ।
ਮਿਰਚ ਜਿੰਨੀ ਮਰਜ਼ੀ ਪਾ ਦੇ। ਮੇਰੇ ਇੱਕ ਇਹਨਾਂ ਦਾ ਹੋਰ ਹੈ, ਮੇਰੇ ਇਹ ਪਤਾ ਹੀ ਨਹੀਂ ਕਿੱਧਰ ਲੈ ਜਾਂਦੇ ਨੇ ਨਾ ਇੱਕ।
ਤੇ ਥੋੜਾ ਜਿਹਾ ਜੀਰਾ ਪਾ ਦਿੰਦੇ ਹਾਂ ਹਨਾ। ਹੁਣ ਅਸੀਂ ਇਹ ਚ ਪਾ ਰਹੇ ਹਾਂ ਜੀਰਾ।
ਜੀਰਾ ਬਸ ਹੋਰ ਨਾ ਪਾਈ। ਜੀਰਾ ਤਾਂ ਪਹਿਲਾਂ ਪਾਉਣਾ ਪੈਂਦਾ ਹੁੰਦਾ।
ਤੇ ਉਹ ਹਨਾ ਭਾਈ, ਨਾਨੀ ਵਾਲੇ ਫੋਨ 'ਚ ਵੀ ਇੰਸਟਾ ਤੇ ਉਹ ਡਾਊਨਲੋਡ ਹੋਈ ਹੋਈ ਹੈ, ਮੈਂ ਜਦੋਂ ਦੇਖਿਆ
ਉਹ ਤੂੰ ਡਿੱਗ ਨਾ ਜਾਈਂ, ਆਹ ਦੇਖੀਂ ਕਿਵੇਂ
ਉਹ ਕੋਈ ਨਾ ਕੋਈ ਰੈਸਪੀ ਵਿਚਾਰੀ ਰੋਜ਼ ਦਿੰਦੀ ਆ। ਤੇ ਮਾਤਾ ਮੈਨੂੰ ਲੱਗਦਾ ਸ਼ਾਇਦ ਪਾਕਿਸਤਾਨ ਦੀ ਆ ਉਹ। ਉਹ ਕਹਿੰਦੀ ਹੁੰਦੀ ਆ, ਹੁਣ ਅਸੀਂ ਇਹਦੇ ਵਿੱਚ ਇੰਨਾ ਕੁ ਪਾ ਰਹੇ ਹਾਂ ਲੂਣ, ਇੰਨੀ ਕੁ ਪਾ ਰਹੇ ਹਾਂ ਮਿਰਚ, ਪਤਾ ਨਹੀਂ ਕੀ ਕੀ ਕੁਛ ਬਣਾਉਂਦੀ ਆ ਉਹ। ਤੇ ਇੰਨਾ ਕੁਛ ਬਣਾਉਂਦੀ ਆ। ਹੋਰ ਪਾਵਾਂ ਹਲਦੀ, ਲੂਣ, ਮਿਰਚ?
ਇਹ ਤਾਂ ਜਿੰਨਾ ਮਰਜ਼ੀ ਪਾ ਦੇ, ਤਾਂ ਆਪਦੇ ਵਿੱਚ ਹੀ ਰਚਾ ਲੈਣਾ, ਪਤਾ ਹੀ ਨਹੀਂ ਲੱਗਦਾ ਉਹਦਾ। ਮਿਰਚ ਤਾਂ ਜਿੰਨੀ ਮਰਜ਼ੀ ਪਾ ਦੇ।
ਲਓ ਜੀ, ਸਾਡੇ
ਪੀੜ੍ਹੀ ਚੱਕਦੀ ਆ।
ਮਿਰਚ ਸਿੱਟ ਚਮਚਾ ਫੁੱਲ ਭਰ।
ਹਾਏ, ਇੰਨੀ ਨਹੀਂ।
ਉਹ ਮੈਂ ਇਹ ਪਤਾ ਹੀ ਨਹੀਂ ਲੱਗਣਾ
ਇੰਨੀ ਜ਼ਿਆਦਾ ਨਹੀਂ। ਭੁਰਜੀ ਦੇ ਐਕਸਪਰਟ ਸਾਡੇ ਸ਼ੈਫ ਸਾਹਿਬ।
ਯਾਨੀ ਜੀਰਾ ਨਹੀਂ ਮੇਰੇ ਹਿਸਾਬ ਨਾਲ ਪਿਆ, ਆਪਾਂ ਕਹਿ ਦਿੰਦੇ ਆ ਕੀ ਗੱਲ। ਜੀਰਾ ਪਹਿਲਾਂ ਥੋੜਾ ਜਿਹਾ ਭੁੰਨਣਾ ਪੈਂਦਾ ਹੁੰਦਾ ਹੈ, ਇਹਦਾ ਕੱਚਾ ਕਰੋਲਾ ਜਿਹਾ ਵਿੱਚ ਆਈ ਜਾਂਦਾ ਹੁੰਦਾ।
ਚਲ ਬਸ, ਤੁਸੀਂ ਆ ਬਣਾ ਲਓ, ਦਾਲ ਗਰਮ ਹੋਈ ਪਈ ਹੈ, ਫਿਰ ਮੈਂ ਰੋਟੀ ਜਸਨੀਤ, ਕੀ ਕਰੀ ਜਾਂਦਾ ਤੂੰ?
ਫੜਾਓ ਐਗ।
ਕੀ ਫੜਾਵਾਂ?
ਐਗ ਫੜਾ ਦੇ, ਡੋਲ੍ਹ ਨਾ ਦੇਈਂ, ਬੋਚ ਕੇ ਜੇ ਚੱਕੀ ਉਹਨਾਂ ਨੂੰ ਵਿੱਚ ਮਾਰ।
ਤੁਹਾਡਾ ਫੋਨ ਖੜਕ ਗਿਆ।
ਹੁਣ ਮੈਂ ਦੇਖਦਾ।
ਵਿੱਚ ਪਾ ਦਾਂ?
ਆਹੋ, ਮਿੱਟੀ ਨਾ ਹੋਵੇ ਥੱਲੇ ਕੋਲੇ, ਦੇਖ ਲਈ।
ਕੁਛ ਨਹੀਂ ਹੈਗਾ।
ਪਾ ਕੇ ਕਰਸੀ ਨਾ ਫੇਰ ਹੀ ਐਂ ਪਿਆ ਰਹਿਣ।
ਲਓ ਜੀ, ਭੁਰਜੀ ਦੀ ਰੈਸਪੀ, ਉਹ ਵੀ ਚੁੱਲ੍ਹੇ ਤੇ, ਮਿੱਠੀ ਮਿੱਠੀ ਅੱਗ ਤੇ। ਲਓ ਜੀ, ਜਿਹੜੀ ਆਪਣੀ ਭੁਰਜੀ ਆ ਉਹ ਹੋ ਗਈ ਰੈਡੀ। ਜਸਨੀਤ, ਕੀ ਬਣ ਗਿਆ ਹੈ? ਕੀ ਬਣ ਗਿਆ? ਆਪੇ ਬਣ ਗਈ ਹੈ ਨਾ, ਆਪੇ ਬਣ ਗਈ। ਆ ਦੇਖੋ, ਹੋ ਗਈ ਤਿਆਰ। ਹੁਣ ਲੱਗੀ ਰੋਟੀ ਰਵਨੀਤ। ਕਿਹੋ ਜੀ ਬਣਾਉਣੀ ਆ, ਬਣਾ ਲਓ ਜੀ। ਤੁਸੀਂ ਕੀ ਕਰਦੇ ਹੋ? ਅੱਛਾ। ਬਣ ਗਈ ਬਸ, ਆ ਜਾਓ, ਰੋਟੀ ਖਾ ਲਓ। ਲਓ ਜੀ, ਆਪਣੀ ਹੈਗਾ ਜਿਹੜਾ ਸ਼ਾਮ ਦਾ ਟਾਈਮ ਆ, ਆਪਣਾ ਬਣ ਰਿਹਾ ਡਿਨਰ। ਡਿਨਰ ਵਾਸਤੇ ਆਪਾਂ ਸਾਰੀ ਤਿਆਰੀ ਕਰ ਲਈ ਤੇ ਹੁਣ ਬਣਾਉਣੇ ਆ ਰੋਟੀ। ਤੇ ਰੋਟੀ ਬਣਾ ਕੇ, ਜਸਨੀਤ, ਕਿਉਂ ਕੈਮਰੇ ਤੇ ਹੱਥ ਮਾਰੀ ਜਾਂਦਾ? ਤੇ ਰੋਟੀ ਬਣਾਉਣੇ ਆ ਤੇ ਇਹਦੇ ਨਾਲ ਹੀ ਹੁਣ ਕਰਦੇ ਆ ਬਲੌਗ the and. Jasneet, blog the and ਕਰ ਦਈਏ?
ਤੇ ਕੱਲ ਨੂੰ ਮਿਲਦੇ ਹਾਂ ਕਿਸੇ ਨਵੇਂ ਬਲੌਗ ਨਾਲ। ਹੱਸਦੇ ਰਹੋ ਜੀ, ਬਸਦੇ ਰਹੋ, ਖੁਸ਼ ਰਹੋ, ਆਬਾਦ ਰਹੋ। ਬਸ ਮੈਂ ਰੋਟੀ ਲੱਗ ਗਈ, ਲੱਗ ਗਈ।
ਜਸਨੀਤ, ਹੱਥ ਨਾ ਲਾ ਲਈ।
ਤੁਸੀਂ।
ਹਾਂ ਪੁੱਤ, ਹਾਂ ਹਾਂ ਹਾਂ।
ਖਾ ਲਓ।
ਹੱਥ ਨਾ ਲਾਈ ਪੁੱਤ ਉਹਨੂੰ, ਗਰਮ ਹੈ ਉਹ।
ਤੇ ਚਲੋ ਜੀ, ਆਪਾਂ ਕੱਲ ਨੂੰ ਮਿਲਦੇ ਹਾਂ ਕਿਸੇ ਨਵੇਂ ਬਲੌਗ ਨਾਲ। ਹੱਸਦੇ ਰਹੋ, ਬਸਦੇ ਰਹੋ। ਜਦ ਤੱਕ ਲਈ ਬਾਏ ਬਾਏ।